ਸਤਿ ਸ਼੍ਰੀ ਅਕਾਲ ਦੋਸਤੋ, Sandhu Pb31 channel ਤੋਂ ਵਿਖਾ ਰਹੇ ਹਾਂ ਅੱਜ ਤੁਹਾਨੂੰ ਟੂਟੀਆਂ, ਸ਼ਾਵਰ, ਹੈਂਡ ਸ਼ਾਵਰ, ਸਿੰਕ, ਸੀਟਾਂ,
ਚਾਹ ਮੰਗਾ ਦੂੰ। ਉਹ ਪਹਿਲਾਂ
ਸਾਰਾ ਹੀ ਸਮਾਨ ਆ ਮਿੱਤਰੋ।
ਹੋਰ ਹੀ ਪਿਆ।
ਆਹ ਕਰ ਲਓ ਚੈੱਕ।
ਹੋਟਲ ਜਿਹੜਾ
ਜੈਗਵਾਰ ਕੰਪਨੀ ਦਾ ਇਹ ਸਮਾਨ ਹੈ।
ਦੇ ਕੇ ਗਿਆ।
ਸਰਸਾ ਵਿਖੇ ਇਹ ਦੁਕਾਨ ਹੈ। ਬਹੁਤ ਸੋਹਣਾ ਸਮਾਨ ਹੈ ਮਿੱਤਰੋ। ਉੱਪਰਲੇ ਸ਼ਾਵਰ ਕਰ ਲਓ ਚੈੱਕ, ਥੱਲੇ ਪਏ ਨੇ ਹੈਂਡ ਸ਼ਾਵਰ, ਆ ਗਏ ਸਿੰਕ ਗੋਲਡਨ ਕਲਰ ਦਾ ਸਾਰਾ ਹੀ ਸੈੱਟ ਹੈ ਮਿੱਤਰੋ। ਆ ਅੱਗੇ ਸਿਲਵਰ ਕਲਰ ਦੀਆਂ ਟੂਟੀਆਂ ਆ ਗਈਆਂ। ਆਹ ਸਾਹਮਣੇ ਰਹਿ ਗਿਆ ਰੋਡ। ਆ ਗਏ ਸਿੰਕ ਤੇ ਸੀਟਾਂ। 6 ਇੰਚ ਤੋਂ ਲਾ ਕੇ ਤੇ 18 ਇੰਚ ਤੱਕ ਟੂਟੀਆਂ, ਗੋਲਡਨ, ਬਲੈਕ, ਵਾਈਟ ਸਾਰੇ ਕਲਰ ਮਿਲਣਗੇ ਇਹ 'ਚ। ਸ਼ਾਵਰ ਵੇਖ ਲਓ ਮਿੱਤਰੋ, ਚੌਰਸ ਹੈ, ਗੋਲ ਹੈ, ਸਾਰੇ ਹੀ ਤਰ੍ਹਾਂ ਦੇ ਸ਼ਾਵਰ ਨੇ। ਕਰ ਲਓ ਚੈੱਕ, ਤਿੰਨੇ ਕਲਰ ਪਏ ਨੇ ਮੂਹਰੇ। ਆ ਸਿੰਕ ਆ ਗਏ ਅੱਗੇ, ਸੀਟਾਂ। ਵਿਖਾਉਣੇ ਆ ਤੁਹਾਨੂੰ ਅੱਗੇ ਫੇਰ ਸ਼ਾਵਰ, ਉੱਪਰਲਾ ਸ਼ਾਵਰ ਆ ਗਿਆ, ਥੱਲੇ ਹੈਂਡ ਸ਼ਾਵਰ ਆਉਣਗੇ, ਉਦੂੰ ਥੱਲੇ ਆਉਣਗੀਆਂ ਟੂਟੀਆਂ। ਆਹ ਸਾਹਮਣੇ ਰਹਿ ਗਿਆ ਰੋਡ, ਪਰਸ਼ੂਰਾਮ ਚੌਂਕ, ਸਿਰਸਾ। ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।